ਕਿ ਜਸਵੰਤ ਸਿੰਘ ਖਾਲੜਾ ਨੇ ਉੱਥੇ ਬੈਠਿਆਂ ਸੋਚਿਆ, ਜਿਵੇਂ ਉਹਦਾ ਭਰਾ ਦੱਸਦਾ ਅਮਰਜੀਤ ਸਿੰਘ ਖਾਲੜਾ, ਕਿ ਜਦੋਂ ਪੰਜਾਬ ਤੋਂ ਜ਼ੁਲਮਾਂ ਦੀਆਂ ਰਿਪੋਰਟਾਂ ਜਾਂਦੀਆਂ ਸੀ ਤਾਂ ਬਹੁਤ ਉਦਾਸ ਰਹਿਣ ਲੱਗ ਗਿਆ, ਚੁੱਪ ਵੀ ਰਹਿਣ ਲੱਗ ਗਿਆ, ਸੋਚਦਾ ਰਹਿੰਦਾ ਜਾਂ ਪਾਠ ਕਰਦਾ ਰਹਿੰਦਾ ਤੇ ਘੱਟ ਗੱਲਬਾਤ ਕਰਨੀ। ਵੀ ਅਸੀਂ ਅੱਜ ਕਹਿ ਦਈਏ ਸਾਡਾ ਲੱਖ ਮਾਰਤਾ, ਸਾਡੇ 2 ਲੱਖ ਮਾਰਤੇ, ਇਸ ਗੱਲ ਦੇ ਕੋਈ ਬਹੁਤੇ ਮਾਇਨੇ ਨਹੀਂ ਰੱਖਦੇ। ਬਾਹਰਲੇ ਲੋਕਾਂ ਨੂੰ ਗੱਲ, ਉਹਨਾਂ ਨੇ ਤੱਥ ਮੰਗਣੇ ਆ ਠੋਸ, ਲਿਸਟ ਲਿਆਓ ਕਿਹੜੇ ਕਿਹੜੇ ਮਾਰੇ। ਸੋ ਠੋਸ ਤੱਥਾਂ ਨਾਲ ਇਹਨਾਂ ਦੇ ਜਿਹੜੇ ਪਾਪ ਹੈ ਜਾਂ ਪਾਪੀ ਚਿਹਰਾ ਹੈ, ਉਹਨੂੰ ਕੌਮਾਂਤਰੀ ਤੌਰ ਦੇ ਉੱਤੇ ਬੇਪਰਦ ਕਰਨਾ, ਤੇ ਜਿਹਦੇ ਵਾਸਤੇ ਉਹਨੂੰ ਪਤਾ ਸੀ ਕਿ ਸਿਰ ਦੇਣਾ ਪੈਣਾ। ਸੋ ਜਦੋਂ ਕੋਈ ਬੰਦਾ ਇਹ ਧਾਰ ਕੇ ਚੱਲਦਾ ਕਿ ਸਿਰ ਦੇਣਾ ਪੈਣਾ, ਜਿਵੇਂ ਸੰਤ ਵੀ ਕਹਿੰਦੇ ਸੀ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਤੇ ਇਹ ਜਦੋਂ ਫੈਸਲਾ ਹੁੰਦਾ ਤਾਂ ਉਹਦੇ ਪਿੱਛੇ ਉਹਨਾਂ ਨੂੰ ਤਾਂ ਬਹੁਤ ਕੁਝ ਦਿਸ ਰਿਹਾ ਹੁੰਦਾ ਆਉਣ ਵਾਲਾ। ਆਮ ਬੰਦੇ ਨੂੰ ਸਿਰਫ ਇਹ ਹੈ ਵੀ ਇਹ ਹੁਣ ਆਤਮਘਾਤ ਹੀ ਹੈ, ਵੀ ਜਿੰਨਾ ਚਿਰ ਉਹਦਾ ਇਹ ਫੈਸਲਾ ਇੰਟਰਪ੍ਰੇਟ ਨਹੀਂ ਹੁੰਦਾ, ਕਨਵਿੰਸਿੰਗ ਲੌਜਿਕ ਹੋਵੇ, ਕੋਈ ਰੈਸ਼ਨਲ ਨਾ ਹੋਵੇ, ਕਨਵਿੰਸਿੰਗ ਲੌਜਿਕ ਉਹਦਾ ਕੋਈ ਖੜ੍ਹਾ ਕੀਤਾ ਜਾਵੇ, ਤਾਂ ਉਦੋਂ ਓਨਾ ਚਿਰ ਮੈਂ ਕਿਤਾਬ ਰੋਕੀ ਰੱਖੀ, ਸੋਚੀ ਗਿਆ। ਫਿਰ ਮੈਂ ਇਸ ਨਿਰਣੇ ਤੇ ਪਹੁੰਚ ਗਿਆ ਸੀ ਕਿ ਉਹ ਸ਼ਹੀਦ ਹੋਣ ਤੁਰ ਪਿਆ ਸੀ। ਬਸ ਇੱਥੇ ਉਹਨੇ ਜੋ ਕੁਝ ਕੀਤਾ, ਇੱਕ ਇੱਕ ਕਦਮ ਸ਼ਹਾਦਤ ਵੱਲ ਨੂੰ ਗਿਆ। ਪਰ ਕਿਉਂਕਿ ਬਹੁਤ ਸੁਚੇਤ ਪੱਧਰ ਤੇ, ਸੁਚੇਤ ਵੀ ਨਹੀਂ, ਕੋਈ ਇਹ ਨਹੀਂ ਗਿਣਤੀਆਂ ਮਿਣਤੀਆਂ ਲਾ ਕੇ ਨਹੀਂ, ਕਿਸੇ ਹੋਰ ਪੱਧਰ ਤੋਂ ਉਹਨੂੰ ਕੋਈ ਪ੍ਰਕਾਸ਼ ਹੋਇਆ ਸੀ ਵੀ ਇਹ ਕਰਨਾ ਕਿਉਂ ਜ਼ਰੂਰੀ ਹੈ। ਉੱਥੇ ਤਾਂ ਫਿਰ ਡੋਲਣ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ, ਉਦੋਂ ਉਹ ਅਡੋਲਤਾ ਆ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਹੁਣ ਆਪਾਂ ਕੁਝ ਮਿੰਟਾਂ ਦੇ ਵਿੱਚ ਪ੍ਰੋਗਰਾਮ ਸਮਾਪਤ ਕਰਨ ਜਾ ਰਹੇ ਹਾਂ, ਪਰ ਮੈਂ ਇਸ ਕਿਤਾਬ ਦਾ ਲੇਖਕ ਹੋਣ ਦੇ ਨਾਤੇ ਮੈਨੂੰ ਇਹ ਸੀ ਕਿ ਕੁਝ ਕੁ ਸ਼ਬਦ ਸਾਂਝੇ ਤੁਹਾਡੇ ਨਾਲ ਜ਼ਰੂਰ ਕੀਤੇ ਜਾਣ ਕਿ ਜਦੋਂ ਇਸ ਕਿਸਮ ਦੀ ਅਜ਼ੀਮ ਸ਼ਖਸੀਅਤ ਜਿਹੜੀ ਕੋਈ ਇਤਿਹਾਸ ਦੇ ਉੱਤੇ ਅਮਿੱਟ ਛਾਪ ਛੱਡ ਕੇ ਜਾਂਦੀ ਹੈ, ਤਾਂ ਕੁਦਰਤੀ ਤੌਰ ਤੇ ਉਹ ਕੋਈ ਆਮ ਲੋਕਾਂ, ਸਧਾਰਨ ਲੋਕਾਂ ਵਰਗੇ ਤਾਂ ਹੁੰਦੇ ਨਹੀਂ। ਸੋ ਜਦੋਂ ਉਹਦੀ ਜੀਵਨੀ ਬਾਰੇ ਲਿਖਣਾ ਹੈ ਤਾਂ ਲੇਖਕ ਦੇ ਸਾਹਮਣੇ ਇੱਕ ਬਹੁਤ ਵੱਡਾ ਚੈਲੰਜ ਹੁੰਦਾ ਹੈ ਕਿ ਜੋ ਬਾਹਰਮੁਖੀ ਤੌਰ ਤੇ ਤੱਥ ਵਾਪਰੇ ਉਹ ਸਾਰੀ ਦੁਨੀਆ ਨੂੰ ਪਤਾ ਹੁੰਦੇ ਆ। ਜਨਮ ਲਿਆ, ਸਰਗਰਮੀ ਕੀਤੀ, ਆਹ ਕਾਰਵਾਈਆਂ ਕੀਤੀਆਂ, ਆਹ ਫੈਸਲੇ ਕੀਤੇ, ਪਰ ਫੈਸਲੇ ਨਿਕਲਦੇ ਕਿੱਥੋਂ ਹੈ?
ਉਹਦੇ ਮਨ ਨੂੰ ਜਾ ਕੇ ਬੁੱਝਣਾ, ਇਹ ਗੱਲ ਬਹੁਤ ਜ਼ਰੂਰੀ ਹੁੰਦੀ ਹੈ। ਜਦੋਂ ਵੀ ਜਿਹੜੇ ਇਸ ਕਿਸਮ ਦਾ, ਜਿਹੜੇ ਬੰਦੇ ਨੇ ਇਤਿਹਾਸ ਦੇ ਵਿੱਚ ਆਪਣੀ ਏਡੀ ਵੱਡੀ ਛਾਪ ਛੱਡਤੀ, ਉਹਦੇ ਕੋਈ ਫੈਸਲੇ ਆਮ ਲੋਕਾਂ ਵਰਗੇ ਫੈਸਲੇ ਨਹੀਂ ਹੁੰਦੇ। ਸੋ ਆਹ ਇੱਕ ਚੈਲੰਜ ਹੁੰਦਾ ਹੈ ਜਿਹੜੇ ਬੰਦੇ ਨੇ ਵੀ ਉਹਦੇ ਬਾਰੇ ਲਿਖਣਾ, ਉਹਦੀ ਜੀਵਨੀ ਲਿਖਣੀ ਹੈ, ਕਿ ਉਸ ਨੂੰ ਬੁੱਝਣ ਦਾ ਯਤਨ ਕੀਤਾ ਜਾਵੇ। ਹੁਣ ਇਹਦੇ 'ਚ ਉਦਾਹਰਨ ਵਜੋਂ ਮੈਂ ਇੱਥੇ ਇੱਕੋ ਹੀ ਉਦਾਹਰਨ ਲਊਂ, ਬਹੁਤ ਉਦਾਹਰਨਾਂ ਦਿੱਤੀਆਂ ਜਾ ਸਕਦੀਆਂ। ਆਪਾਂ ਨੂੰ ਸਭ ਨੂੰ ਪਤਾ ਹੈ ਕਿ ਜਸਵੰਤ ਸਿੰਘ ਖਾਲੜਾ 1991 ਦੇ ਵਿੱਚ ਇੰਗਲੈਂਡ ਚਲੇ ਗਏ ਸੀ ਤੇ ਗਏ ਵੀ ਉਹ ਆਪਦੀ ਸਵੈ ਮਰਜ਼ੀ ਨਾਲ ਹੀ ਸੀ ਤੇ ਗਏ ਵੀ ਇੱਕ ਪਰਪਜ਼ ਨਾਲ ਗਏ ਸੀ, ਮਕਸਦ ਨਾਲ ਗਏ ਸੀ ਕਿ ਹੁਣ ਜਿਸ ਕਿਸਮ ਦਾ ਰੋਲ ਨਿਭਾਉਣਾ ਹੈ, ਲਹਿਰ ਦੇ ਇੱਕ ਸੇਧ ਵੀ ਦੇਣੀ ਹੈ, ਆਲੋਚਨਾਤਮਕ ਟਿੱਪਣੀਆਂ ਵੀ ਕਰਨੀਆਂ, ਜਿਹੜੀਆਂ ਲਹਿਰ ਵੀ ਕਈ ਵਾਰ ਸਹਿਣ ਨਹੀਂ ਕਰਦੀ ਹੁੰਦੀ। ਸਰਕਾਰ ਜੋ ਕੁਛ ਕਰ ਰਹੀ ਹੈ ਉਹਦੇ ਖਿਲਾਫ ਬਿਲਕੁਲ ਤੁਸੀਂ ਬਿਨਾਂ ਕੋਈ ਸਮਝੌਤਾ ਕੀਤਿਆਂ ਬੋਲਣਾ, ਉਹ ਸਰਕਾਰ ਨੇ ਵੀ ਸਹਿਣ ਨਹੀਂ ਕਰਨਾ। ਇਹ ਚੱਲ ਰਹੇ ਸਾਰੇ ਵਰਤਾਰਿਆਂ ਬਾਰੇ ਜੇ ਬੋਲਣਾ, ਲੋਕਾਂ ਦੇ ਵਿੱਚ ਗੱਲ ਲੈ ਕੇ ਜਾਣੀ ਹੈ, ਤਾਂ ਉਹਨਾਂ ਨੇ ਆਪਦਾ ਇਹ ਫੈਸਲਾ ਕੀਤਾ ਕਿ ਇੰਗਲੈਂਡ ਜਾਇਆ ਜਾਵੇ। ਉੱਥੇ ਉਹਨਾਂ ਦੇ ਦੋ ਭਰਾ ਸੀ, ਚਲੋ ਉੱਥੇ ਉਹ ਰਹੇ, ਇੱਕ ਸਾਲ ਰਹੇ। ਉੱਥੇ ਬੜਾ ਸੋਹਣਾ ਉਹਨਾਂ ਨੇ ਕੰਮ ਕੀਤਾ, ਹਿਊਮਨ ਰਾਈਟਸ ਦੇ ਲੈਵਲ ਤੇ ਦਫ਼ਤਰ ਸੈਟਅਪ ਕੀਤਾ, ਸਾਰਾ ਸਟਾਫ ਬਿਠਾਇਆ ਔਰ ਲਗਾਤਾਰ ਉਹ ਹਿਊਮਨ ਰਾਈਟਸ ਤੇ ਕੀ ਕੀ ਉਲੰਘਣਾਵਾਂ ਹੋ ਰਹੀਆਂ, ਉਹ ਸਾਰੇ ਕੌਮਾਂਤਰੀ ਅਦਾਰਿਆਂ ਨੂੰ ਲਗਾਤਾਰ ਉਹ ਰਿਕਾਰਡ ਦੇ ਉੱਤੇ ਦਰਜ ਕਰਵਾਉਂਦੇ ਗਏ। ਪਰ ਨਾਲ ਹੀ ਉਹਨਾਂ ਨੇ ਬਹੁਤ ਸਾਰੇ ਸਿਧਾਂਤਕ ਤੇ ਸਿਆਸੀ ਲੇਖ ਲਿਖੇ। ਜਿਹੜਾ ਉਸ ਮੌਕੇ ਪੇਪਰ ਇੱਕ ਚੱਲਦਾ ਸੀ ਉੱਥੇ, ਲਿਬਰੇਸ਼ਨ ਖਾਲਿਸਤਾਨ, ਉਹਦੇ ਵਿੱਚ ਉਹਨਾਂ ਨੇ ਲਹਿਰ ਬਾਰੇ ਵੀ, ਖਾੜਕੂ ਸੰਘਰਸ਼ ਬਾਰੇ ਬਹੁਤ ਸਾਰੀਆਂ ਲੇਖ ਲਿਖੇ ਤੇ ਜਿਹੜੇ ਕੁਛ ਆਲੋਚਨਾਤਮਕ ਵੀ ਸੀ। ਤੇ ਇਸ ਕਰਕੇ ਉਹ ਰੋਲ ਇੱਕ ਸਾਲ ਨਿਭਾਇਆ। ਮੁੜ ਕੇ ਚਲੋ ਬੇਅੰਤ ਸਿੰਘ ਦੀ ਸਰਕਾਰ ਬਣ ਗਈ। ਬੇਅੰਤ ਸਿੰਘ ਦੀ ਸਰਕਾਰ ਬਣਨ ਤੋਂ ਬਾਅਦ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜ਼ੁਲਮ ਦੇ ਵਿੱਚ ਕਿੱਡਾ ਵਾਧਾ ਹੋਇਆ। ਹੁਣ ਜਿਹੜਾ ਬੰਦਾ ਇੱਕ ਸਾਲ ਪਹਿਲਾਂ ਇਹ ਸੋਚ ਕੇ ਕਿ ਇੱਥੇ ਮੈਨੂੰ ਕੰਮ ਨਹੀਂ ਕਰਨ ਦੇਣਾ, ਇੰਗਲੈਂਡ ਜਾਂਦਾ ਹੈ, ਜਦੋਂ ਉਦੋਂ ਵੀ ਜ਼ੁਲਮ ਦੀ ਭੱਠੀ ਤਪ ਜਾਂਦੀ ਹੈ, ਉਦੋਂ ਉਹ ਇਹ ਫੈਸਲਾ ਕਰਦਾ ਵੀ ਮੇਰਾ ਹੁਣ ਪੰਜਾਬ ਜਾਣਾ ਜ਼ਰੂਰੀ ਹੈ। ਤੇ ਫੈਸਲਾ ਵੀ ਇਸ ਤਰ੍ਹਾਂ ਕੀਤਾ ਕਿ ਕਿਸੇ ਦੇ ਰੋਕਿਆਂ ਨਹੀਂ ਰੁਕਿਆ, ਨਾ ਭਰਾਵਾਂ ਦੇ, ਨਾ ਸਾਥੀਆਂ ਦੇ, ਨਾ ਜਿਹੜੇ ਉੱਥੋਂ ਦੇ ਗੋਰੇ MP ਸੀ, ਕੋਈ ਵੀ ਉਹਨਾਂ ਦਾ ਸ਼ੁਭ ਚਿੰਤਕ ਸੀ, ਉਹਨੇ ਕਿਹਾ ਨਹੀਂ, ਮੈਂ ਜਾਣਾ ਹੈ। ਹਾਲਾਤ ਆਪਾਂ ਨੂੰ ਪਤਾ ਇੱਥੇ ਕੀ ਸੀ। ਸਾਰੇ ਬੰਦਿਆਂ ਨੇ ਕਿਹਾ ਵੀ ਇਹ ਤਾਂ ਤੂੰ ਬਲਦੀ ਅੱਗ ਵਿੱਚ ਛਾਲ ਮਾਰਨ ਜਾ ਰਿਹਾ ਹੈ, ਪਰ ਉਹ ਆਇਆ। ਹੁਣ ਆਹ ਇੱਕ ਵੱਡਾ ਚੈਲੰਜ ਹੈ ਲੇਖਕ ਸਾਹਮਣੇ ਵੀ ਉਹਦੇ ਇਸ ਫੈਸਲੇ ਦੀ ਇੰਟਰਪ੍ਰੀਟੇਸ਼ਨ ਕਿਵੇਂ ਕੀਤੀ ਜਾਵੇ, ਇਹ ਫੈਸਲਾ ਕਿਉਂ ਕੀਤਾ।
ਇਹ ਫੈਸਲੇ ਤੁਸੀਂ ਕਿਸੇ ਵੀ ਵੱਡੇ ਬੰਦਿਆਂ ਦੇ ਦੇਖ ਲਓ, ਇਹੋ ਜਿਹੇ ਹੁੰਦੇ ਆ ਫੈਸਲੇ। ਸੰਤ ਜਰਨੈਲ ਸਿੰਘ ਦਾ ਅਕਾਲ ਤਖਤ ਸਾਹਿਬ ਤੇ ਜਾ ਕੇ ਬੈਠਣਾ, ਫਿਰ ਐਨ ਕਦਮ ਕਦਮ ਗੱਲ ਨੂੰ ਅੱਗੇ ਵਧਾਉਣਾ, ਅਖੀਰ ਨੂੰ ਇੱਕ ਵੱਡੀ ਜੰਗ ਤੱਕ ਲੈ ਕੇ ਜਾਣਾ, ਜਿੱਥੇ ਉਹਨਾਂ ਨੂੰ ਖੁਦ ਪਤਾ ਸੀ ਕਿ ਉਹਦੇ ਨਤੀਜੇ ਕੀ ਹੋਣਗੇ। ਸੋ ਜਿਹੜੇ ਬੰਦੇ ਦੁਨਿਆਵੀ ਸਿਆਣਪ ਵਾਲੇ ਹੁੰਦੇ ਨੇ, ਉਹ ਤਾਂ ਉਹਨਾਂ ਨੂੰ ਵੀ ਬਹੁਤ ਕੁਝ ਕਹਿ ਰਹੇ ਸੀ ਕਿ ਇਹ ਤੁਹਾਡਾ ਜਿਹੜਾ ਹੈਗਾ ਆਤਮਘਾਤੀ ਸਟੈਪ ਹੈ। ਜਸਵੰਤ ਸਿੰਘ ਖਾਲੜਾ ਦਾ ਵੀ that ਵੇ ਆਤਮਘਾਤੀ ਕਿਹਾ ਜਾ ਸਕਦਾ ਸੀ ਕਿ ਮਰਨ ਚੱਲਿਆ ਮੈਂ ਬਸ। ਹੁਣ ਜਿਹੜਾ ਇਹ ਹੈ, ਕੋਈ ਬੰਦਾ ਫੈਸਲਾ ਕਰਦਾ ਕਿ ਮੈਂ ਮਰਨ ਚੱਲਿਆ, ਆਮ ਸੁਸਾਇਟੀ 'ਚ ਤਾਂ ਆਪਾਂ ਉਹਨੂੰ ਆਤਮਘਾਤ ਹੀ ਕਹਿੰਦੇ ਆ, ਪਰ ਜਿਹੜੇ ਅਨੁਭਵੀ ਵਿਅਕਤੀ ਹੁੰਦੇ ਆ, ਇਹ ਇੱਕ ਬਹੁਤ ਵੱਡੀ ਗੱਲ ਹੈ ਕਿ ਅਨੁਭਵੀ ਵਿਅਕਤੀ ਉਹ ਰੈਸ਼ਨਲ ਕੈਲਕੂਲੇਸ਼ਨ, ਹਿਸਾਬ ਕਿਤਾਬ ਲਾ ਕੇ ਫੈਸਲੇ ਨਹੀਂ ਕਰਦੇ। ਉਹਨਾਂ ਨੂੰ ਆਵਾਜ਼ ਕਿਤੋਂ ਅੰਦਰੋਂ ਆਉਂਦੀ ਹੈ, ਇੰਟਿਊਸ਼ਨ ਜਿਹਨੂੰ ਅਸੀਂ ਕਹਿੰਦੇ ਆ। ਇੰਟਿਊਟਿਵ ਜਿਹੜੀਆਂ ਪਰਸਨੈਲਿਟੀਜ਼ ਹੁੰਦੀਆਂ, ਉਹ ਫੈਸਲੇ ਹੋਰ ਤਰ੍ਹਾਂ ਕਰਦੀਆਂ। ਉਹਦੀ ਕੋਈ ਇਸ ਤਰ੍ਹਾਂ ਦੀ ਰੈਸ਼ਨਲ ਤਰਕ ਸੰਗਤ ਵਿਆਖਿਆ ਵੀ ਨਹੀਂ ਹੁੰਦੀ। ਉਹਨਾਂ ਨੂੰ ਪਤਾ ਹੁੰਦਾ ਕਿ ਅਸੀਂ ਕੀ ਕਰਨ ਜਾ ਰਹੇ ਹਾਂ ਤੇ ਕਿਉਂ ਕਰਨ ਜਾ ਰਹੇ ਹਾਂ। ਸੋ ਮੇਰਾ ਖਿਆਲ ਹੈ ਕਿ ਜਸਵੰਤ ਸਿੰਘ ਖਾਲੜਾ ਨੇ ਉੱਥੇ ਬੈਠਿਆਂ ਸੋਚਿਆ, ਜਿਵੇਂ ਉਹਦਾ ਭਰਾ ਦੱਸਦਾ ਅਮਰਜੀਤ ਸਿੰਘ ਖਾਲੜਾ, ਕਿ ਜਦੋਂ ਪੰਜਾਬ ਤੋਂ ਜ਼ੁਲਮਾਂ ਦੀਆਂ ਰਿਪੋਰਟਾਂ ਜਾਂਦੀਆਂ ਸੀ ਤਾਂ ਬਹੁਤ ਉਦਾਸ ਰਹਿਣ ਲੱਗ ਗਿਆ, ਚੁੱਪ ਵੀ ਰਹਿਣ ਲੱਗ ਗਿਆ, ਸੋਚਦਾ ਰਹਿੰਦਾ ਜਾਂ ਪਾਠ ਕਰਦਾ ਰਹਿੰਦਾ ਤੇ ਘੱਟ ਗੱਲਬਾਤ ਕਰਨੀ। ਹੁਣ ਉਹਦੇ ਅੰਦਰ ਕੁਝ ਚੱਲ ਰਿਹਾ ਸੀ ਕਿ ਇਸ ਜ਼ੁਲਮ ਨੂੰ ਠੱਲ੍ਹ ਕਿਵੇਂ ਜੇ ਪਾਈ ਜਾਵੇ। ਇਕੱਲਾ ਬੰਦਾ ਹੈ, ਲਹਿਰ ਖਤਮ ਹੋ ਗਈ ਹੈ, ਸੋ ਇਸ ਨੂੰ ਕਿਵੇਂ ਚੁਣੌਤੀ ਦਿੱਤੀ ਜਾਵੇ। ਉਹਦੇ ਚੋਂ ਚੱਲੋ ਉਹਨੇ ਫੈਸਲਾ ਕੀਤਾ ਕਿ ਉੱਥੇ ਜਾਈਏ। ਇਹ ਤਾਂ ਆਪਾਂ ਨੂੰ ਬਾਅਦ ਚ ਪਤਾ ਲੱਗਿਆ ਨਾ, ਉਹਨੇ ਇੱਕ ਸਿਲਸਿਲੇਵਾਰ ਢੰਗ ਨਾਲ ਕੰਮ ਕੀਤਾ ਤੇ ਗੱਲ ਕਿੱਥੋਂ ਤੱਕ ਲੈ ਗਿਆ, ਮਤਲਬ ਆਪਣੀ ਕੈਨੇਡਾ ਦੀ ਪਾਰਲੀਮੈਂਟ ਤੋਂ ਲੈ ਕੇ UNO ਜਾਂ ਹੋਰ ਐਮਨੈਸਟੀ ਇੰਟਰਨੈਸ਼ਨਲ ਤੱਕ। ਗੱਲ ਉਹਦੀ ਇਹੀ ਸੀ ਕਿ ਹੁਣ ਇਹਨਾਂ ਦੇ ਪਾਪਾਂ ਨੂੰ ਕੌਮਾਂਤਰੀ ਕਚਹਿਰੀ ਵਿੱਚ ਨੰਗਾ ਕੀਤਾ ਜਾਵੇ ਤੇ ਨੰਗਾ ਵੀ ਇਸ ਤਰ੍ਹਾਂ ਕੀਤਾ ਜਾਵੇ, ਪ੍ਰਾਪੇਗੰਡੇ ਦੀ ਲੈਵਲ ਤੇ ਨਹੀਂ, ਜਿਵੇਂ ਸਾਡੀ ਆਦਤ ਹੈ। ਕਿਉਂਕਿ ਜਦੋਂ ਉਹ ਕੈਨੇਡਾ ਦੇ ਵਿੱਚ ਗੁਰਦੁਆਰਾ ਸਾਹਿਬ 'ਚ ਬੋਲੇ ਹੈ, ਉੱਥੇ ਵੀ ਉਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਅੱਜ ਕਹਿ ਦਈਏ ਸਾਡਾ ਲੱਖ ਮਾਰਤਾ, ਸਾਡੇ 2 ਲੱਖ ਮਾਰਤੇ, ਇਸ ਗੱਲ ਦੇ ਕੋਈ ਬਹੁਤੇ ਮਾਇਨੇ ਨਹੀਂ ਰੱਖਦੇ। ਬਾਹਰਲੇ ਲੋਕਾਂ ਨੂੰ ਗੱਲ, ਉਹਨਾਂ ਨੇ ਤੱਥ ਮੰਗਣੇ ਆ ਠੋਸ, ਲਿਸਟ ਲਿਆਓ ਕਿਹੜੇ ਕਿਹੜੇ ਮਾਰੇ। ਸੋ ਠੋਸ ਤੱਥਾਂ ਨਾਲ ਇਹਨਾਂ ਦੇ ਜਿਹੜੇ ਪਾਪ ਹੈ ਜਾਂ ਪਾਪੀ ਚਿਹਰਾ ਹੈ, ਉਹਨੂੰ ਕੌਮਾਂਤਰੀ ਤੌਰ ਦੇ ਉੱਤੇ ਬੇਪਰਦ ਕਰਨਾ, ਤੇ ਜਿਹਦੇ ਵਾਸਤੇ ਉਹਨੂੰ ਪਤਾ ਸੀ ਕਿ ਸਿਰ ਦੇਣਾ ਪੈਣਾ।
ਸੋ ਜਦੋਂ ਕੋਈ ਬੰਦਾ ਇਹ ਧਾਰ ਕੇ ਚੱਲਦਾ ਕਿ ਸਿਰ ਦੇਣਾ ਪੈਣਾ, ਜਿਵੇਂ ਸੰਤ ਵੀ ਕਹਿੰਦੇ ਸੀ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਤੇ ਇਹ ਜਦੋਂ ਫੈਸਲਾ ਹੁੰਦਾ ਤਾਂ ਉਹਦੇ ਪਿੱਛੇ ਉਹਨਾਂ ਨੂੰ ਤਾਂ ਬਹੁਤ ਕੁਝ ਦਿਸ ਰਿਹਾ ਹੁੰਦਾ ਆਉਣ ਵਾਲਾ। ਆਮ ਬੰਦੇ ਨੂੰ ਸਿਰਫ ਇਹ ਹੈ ਵੀ ਇਹ ਹੁਣ ਆਤਮਘਾਤ ਹੀ ਹੈ, ਕੀ ਕਰ ਲੂ ਇਕੱਲਾ ਬੰਦਾ, ਕਿਉਂ ਟੱਕਰ ਲੈ ਲਈ। ਸੋ ਮੈਂ ਉਹਦੇ ਵਿੱਚੋਂ ਮਤਲਬ ਮੈਨੂੰ ਵੀ ਬਹੁਤ ਜ਼ੋਰ ਲੱਗਿਆ, ਖੋਜਲਿਆ ਮੈਂ, ਕਿੰਨਾ ਚਿਰ ਕਿਤਾਬ ਰੁਕੀ ਰਹੀ ਵੀ ਜਿੰਨਾ ਚਿਰ ਉਹਦਾ ਇਹ ਫੈਸਲਾ ਇੰਟਰਪ੍ਰੇਟ ਨਹੀਂ ਹੁੰਦਾ, ਕਨਵਿੰਸਿੰਗ ਲੌਜਿਕ ਹੋਵੇ, ਕੋਈ ਰੈਸ਼ਨਲ ਨਾ ਹੋਵੇ, ਕਨਵਿੰਸਿੰਗ ਲੌਜਿਕ ਉਹਦਾ ਕੋਈ ਖੜਾ ਕੀਤਾ ਜਾਵੇ, ਤਾਂ ਉਦੋਂ ਓਨਾ ਚਿਰ ਮੈਂ ਕਿਤਾਬ ਰੋਕੀ ਰੱਖੀ, ਸੋਚੀ ਗਿਆ। ਫਿਰ ਮੈਂ ਇਸ ਨਿਰਣੇ ਤੇ ਪਹੁੰਚ ਗਿਆ ਸੀ ਕਿ ਉਹ ਸ਼ਹੀਦ ਹੋਣ ਤੁਰ ਪਿਆ ਸੀ। ਬਸ ਇੱਥੇ ਉਹਨੇ ਜੋ ਕੁਝ ਕੀਤਾ, ਇੱਕ ਇੱਕ ਕਦਮ ਸ਼ਹਾਦਤ ਵੱਲ ਨੂੰ ਗਿਆ, ਪਰ ਕਿਉਂਕਿ ਬਹੁਤ ਸੁਚੇਤ ਪੱਧਰ ਤੇ, ਸੁਚੇਤ ਵੀ ਨਹੀਂ, ਕੋਈ ਇਹ ਨਹੀਂ ਗਿਣਤੀਆਂ ਮਿਣਤੀਆਂ ਲਾ ਕੇ ਨਹੀਂ, ਕਿਸੇ ਹੋਰ ਪੱਧਰ ਤੋਂ ਉਹਨੂੰ ਕੋਈ ਪ੍ਰਕਾਸ਼ ਹੋਇਆ ਸੀ ਵੀ ਇਹ ਕਰਨਾ ਕਿਉਂ ਜ਼ਰੂਰੀ ਹੈ, ਉੱਥੇ ਤਾਂ ਫਿਰ ਡੋਲਣ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ, ਉਦੋਂ ਉਹ ਅਡੋਲਤਾ ਆ ਜਾਂਦੀ ਹੈ। ਸੋ ਉਹ ਆਪਾਂ ਹੁਣ ਇੱਥੇ ਬਹੁਤਾ ਨਾ ਡਿਟੇਲ 'ਚ ਜੇ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਸੱਦੇ ਦੇ ਉੱਤੇ ਉਹ ਸਾਰੇ ਬੰਦੇ ਜਿਨ੍ਹਾਂ ਨੇ ਉਸ ਪੀੜ ਦੇ ਵਿੱਚ ਜਸਵੰਤ ਸਿੰਘ ਖਾਲੜਾ ਨਾਲ ਕੰਮ ਕੀਤਾ, ਵੱਡੇ ਵੱਡੇ ਰਿਸਕ ਲਏ, ਉਹ ਉਹਨਾਂ ਵਿੱਚੋਂ ਬਹੁ ਗਿਣਤੀ ਅੱਜ ਸਾਡੇ ਵਿੱਚ ਹਾਜ਼ਰ ਹੈ। ਸਤਨਾਮ ਸਿੰਘ ਅੰਮੀ ਸ਼ਾਹ, ਮੈਨੂੰ ਪਤਾ ਲੱਗਿਆ ਸੀ ਕਿ ਇਹ ਆਸਟ੍ਰੇਲੀਆ 'ਚ ਗਿਆ ਹੋਇਆ ਆਪਣੇ ਬੇਟੇ ਕੋਲੇ। ਇਹ ਉਹ ਸ਼ਖਸ ਹੈ ਜਿਹੜਾ ਮੈਂ ਕਿਤਾਬ ਦੇ ਵਿੱਚ ਵੀ ਲਿਖਿਆ। ਆਓ ਜੀ, ਜਦੋਂ 5 ਤਰੀਕ ਨੂੰ ਜਸਵੰਤ ਸਿੰਘ ਖਾਲੜਾ ਪਿੰਡ ਜਾਂਦੇ ਆ, ਆਖਰੀ ਮੁਲਾਕਾਤ ਆਪਦੇ ਮਾਂ ਬਾਪ ਨਾਲ, ਉਦੋਂ ਇਹ ਉਹਨਾਂ ਦੇ ਨਾਲ ਸੀ। ਨਾਲ ਜਾਣ ਦਾ ਢੋ ਵੀ ਕਿਵੇਂ ਢੁਕਦਾ। ਇਹ ਪਿੰਡ ਨਾਲ ਹੀ ਅੰਮੀ ਸ਼ਾਹ ਖਾਲੜੇ ਦੇ ਦੋਸਤ ਸੀ, ਇਕੱਠੇ ਕੰਮ ਕਰਦੇ ਸੀ। ਖਾਲੜੇ ਨੇ ਇਹਨੂੰ ਕਿਹਾ ਕਿ ਬੱਚਿਆਂ ਨੂੰ ਅੰਮ੍ਰਿਤਸਰ ਲੈ ਆ, ਪੜ੍ਹਾ ਬੱਚਿਆਂ ਨੂੰ ਅੰਮ੍ਰਿਤਸਰ। ਇਹ ਚਲੋ ਬੱਚਿਆਂ ਨੂੰ ਅੰਮ੍ਰਿਤਸਰ ਲਿਆ, ਇੱਥੇ ਰਹਿਣ ਲੱਗ ਗਿਆ, ਮੇਲ ਜੋਲ ਹੁੰਦਾ ਰਿਹਾ। ਉਦਣ 5 ਤਰੀਕ ਨੂੰ ਰੋਜ਼ ਹੀ ਇਹਨਾਂ ਦੀ ਫੋਨ ਤੇ ਗੱਲ ਹੁੰਦੀ ਸੀ। ਇਹਨੇ ਕਿਹਾ ਅੱਜ ਕੀ ਪ੍ਰੋਗਰਾਮ ਹੈ? ਉਹ ਕਹਿੰਦਾ ਪਿੰਡ ਚੱਲਿਆ ਮੈਂ ਕਣਕ ਲੈਣ।
ਕਣਕ ਮੁੱਕ ਗਈ ਸੀ ਵੀ ਪਿੰਡੋਂ ਕਣਕ ਲੈਣ ਚੱਲਿਆ। ਇਹ ਕਹਿੰਦਾ ਮੈਂ ਵੀ ਕਣਕ ਲੈਣੀ ਹੈ। ਸੋ ਇਹ ਕਹਿੰਦਾ ਮੈਂ ਵੀ ਚੱਲਦਾ। ਸੋ 5 ਤਰੀਕ ਨੂੰ ਮੈਂ ਕਿਤਾਬ ਦੇ ਵਿੱਚੋਂ ਕਾਫੀ ਡਿਟੇਲ 'ਚ ਦਿੱਤਾ ਹੈ। ਪਿੰਡ ਗਏ, ਪਰਿਵਾਰ ਨੂੰ ਮਿਲੇ, ਖੇਤਾਂ 'ਚ ਵੀ ਉੱਦਣ ਗੇੜਾ ਦਿੱਤਾ। ਫਿਰ ਥਾਣੇ ਦੇ ਵਿੱਚ ਉਹ ਥਾਣੇਦਾਰ ਨਾਲ ਜੋ ਮੁਲਾਕਾਤ ਹੋਈ, ਉਹ ਮੈਨੂੰ ਸਤਨਾਮ ਸਿੰਘ ਨੇ ਸਾਰੀ ਬਿਆਨ ਕੀਤੀ। ਜਦੋਂ ਮੈਂ ਕਿਤਾਬ ਲਿਖ ਰਿਹਾ ਸੀ ਉਦੋਂ ਕਰੋਨਾ ਚੱਲ ਰਿਹਾ ਸੀ, ਮਿਲ ਨਹੀਂ ਸਕਦੇ ਸੀ ਮੈਂ, ਪਰ ਬਹੁਤ ਲੰਮਾ ਚਿਰ ਫੋਨ ਤੇ ਇਹਨਾਂ ਨਾਲ ਗੱਲਾਂ ਬਾਤਾਂ ਕਰਕੇ ਉਹ ਸਾਰੀ ਗੱਲ ਨੂੰ ਮੈਂ ਕਿ ਉਹ ਅਵਸਥਾ ਭਲਾ ਕਿਹੋ ਜਿਹੀ ਹੋਊ ਉਦੋਂ। ਤੇ ਥਾਣੇਦਾਰ ਤੋਂ ਵੀ ਪਤਾ ਲੱਗ ਗਿਆ ਸੀ, ਸਮਝ ਲਓ ਵੀ ਖੈਰ ਨਹੀਂ। ਤੇ ਫਿਰ ਵੀ ਪਿੰਡ ਵੀ ਘਰੇ ਜਾਂਦੇ ਆ, ਕਿੰਨੇ ਉਹਨਾਂ ਦੇ ਦੋਸਤ ਕਹਿ ਰਹੇ ਨਾ। ਹੁਣ ਤੁਸੀਂ ਅੱਜ ਆ ਪਿੱਛੇ ਜੇ ਬਹੁਤ ਚੱਲੀਆਂ ਵੀਡੀਓਜ਼, ਜਸਪਾਲ ਸਿੰਘ ਢਿੱਲੋਂ ਜਿਹੜਾ ਚੇਅਰਮੈਨ ਸੀ ਉਹਨਾਂ ਦੇ, ਜਿੰਨੇ ਵੀ ਬੰਦੇ ਖਾਲੜੇ ਦੇ ਨਾਲ ਕੰਮ ਕਰਦੇ ਸੀ, ਹਰ ਇੱਕ ਨੇ ਕਿਹਾ ਵੀ ਕੁਛ ਦਿਨ ਘਰੋਂ ਟਲ ਜਾ, ਕਿਉਂਕਿ ਜਦੋਂ ਬੇਅੰਤ ਸਿੰਘ ਦਾ ਕਤਲ ਹੋ ਗਿਆ ਸੀ ਤਾਂ ਇਹ ਪਤਾ ਸੀ ਕਿ ਇਹ ਜ਼ਹਿਰ ਹੁਣ ਉਹਨਾਂ ਨੇ ਲਾਉਣੀ ਲਾਉਣੀ ਹੈ, ਤੇ ਜ਼ਹਿਰ ਲਾਉਣ ਉਹ ਤੇ ਹੀ ਲਾਉਣੀ ਹੈ ਜਿਹੜਾ ਬੰਦਾ ਸਾਹਮਣੇ ਦਿਸਦਾ ਹੈ। ਉਹ ਪਰਮਜੀਤ ਸਿੰਘ ਪੰਜਵੜ ਦਾ ਕੁਛ ਨਹੀਂ ਸੀ ਕਰ ਸਕਦੇ, ਦਲਜੀਤ ਸਿੰਘ ਬਿੱਟੂ ਦਾ ਕੁਛ ਨਹੀਂ ਸੀ ਕਰ ਸਕਦੇ, ਪਤਾ ਹੀ ਨਹੀਂ ਉਹਨਾਂ ਨੂੰ ਕਿੱਥੇ ਨੇ। ਸੋ ਜਿਹੜਾ ਬੰਦਾ ਸਾਹਮਣੇ ਬੈਠਾ ਤੇ ਲਲਕਾਰ ਰਿਹਾ ਲਗਾਤਾਰ, ਤੇ ਜਿਹੋ ਜਿਹਾ ਉਹਨੇ ਐਫੀਡੈਵਿਟ ਇਕੱਠੇ ਕਰਨੇ ਸ਼ੁਰੂ ਕੀਤੇ, ਖਾਸ ਕਰਕੇ ਮੇਰਾ ਖਿਆਲ ਜਿਹੜੀ ਤਰਨ ਤਾਰਨ ਦੀ ਜਿੱਥੇ ਜਾ ਕੇ ਉਹਨਾਂ ਨੇ ਆਪਦੇ ਹਲਫਨਾਮੇ ਦਿੱਤੇ ਲੋਕਾਂ ਨੇ ਵੱਡੀ ਪੱਧਰ ਤੇ, ਜਿਨ੍ਹਾਂ ਵਿੱਚ ਸਰਦਾਰ ਉੱਬੋਕੇ ਤੱਕ ਨਾ ਆਪਣਾ ਲਾਲਪੁਰਾ ਤੱਕ ਉਹ ਸ਼ਾਮਲ ਸੀ, ਤਾਂ ਪੁਲਿਸ ਵਾਲਿਆਂ ਨੂੰ ਪਤਾ ਲੱਗ ਗਿਆ ਸੀ ਕਿ ਹੁਣ ਕਾਨੂੰਨ ਦਾ ਸ਼ਿਕੰਜਾ ਕਸਿਆ ਜਾ ਰਿਹਾ ਹੈ। ਤੇ ਪੁਲਿਸ ਵਾਲਿਆਂ ਨੂੰ ਗੋਲੀ ਦਾ ਡਰ ਘੱਟ ਹੁੰਦਾ ਹੈ, ਉਹਨਾਂ ਨੂੰ ਵੀ ਸਾਡੇ ਹੱਥ ਕੜੀਆਂ ਲੱਗਣੀਆਂ, ਸਾਨੂੰ ਵੀ ਜੇਲ੍ਹ 'ਚ ਰਹਿਣਾ ਪਊ, ਸਾਡਾ ਕੈਰੀਅਰ ਤਬਾਹ ਹੋਊ। ਸੋ ਉਹਦੇ 'ਚੋਂ ਫਿਰ ਉਹ ਲੱਗਦਾ ਹੀ ਸੀ ਕਿ ਜਸਵੰਤ ਸਿੰਘ ਖਾਲੜਾ ਨੂੰ ਉਹ ਕੋਈ ਨਾ ਧਮਕੀਆਂ ਵੀ ਦੇ ਰਹੇ ਸੀ। ਜਦੋਂ ਇਹ ਸੀ ਨਾ ਵੀ ਜਿੱਥੇ 25,000 ਲਾਸ਼ਾਂ ਅਣਪਛਾਤੀਆਂ ਇੱਕ ਹੋਰ ਹੋ ਜੂ, ਇਹ ਕੋਈ ਫੋਕੀ ਧਮਕੀ ਨਹੀਂ ਸੀ। ਸੋ ਉਸ ਦਿਨ ਇਹਨਾਂ ਦਾ ਮੁੜ ਕੇ ਘਰੇ ਆਉਣਾ, ਇਹਨੂੰ ਸਤਨਾਮ ਨੂੰ ਤਾਂ ਸ਼ਾਇਦ ਨਾ ਪਤਾ ਹੋਵੇ, ਪਰ ਮੇਰਾ ਖਿਆਲ ਹੈ ਕਿ ਉਹਨੂੰ ਤਾਂ ਪਤਾ ਹੀ ਸੀਗਾ ਜਸਵੰਤ ਸਿੰਘ ਖਾਲੜਾ ਨੂੰ। ਸੋ ਇਹੋ ਜਿਹੇ ਫੈਸਲੇ ਇਸੇ ਤਰ੍ਹਾਂ ਹੀ ਸੰਤ ਜਰਨੈਲ ਸਿੰਘ ਦੇ। ਇਹ ਹੁਣ ਜਿਹੜਾ ਨੈਰੇਟਿਵ ਚੱਲਦਾ ਨਾ, ਕਿਉਂਕਿ ਹੁਣ ਤਾਂ ਮੀਡੀਆ ਇੰਨਾ ਫੈਲ ਗਿਆ, ਇੰਨੇ ਪੋਡਕਾਸਟ, ਇੰਨੀਆਂ ਇੰਟਰਵਿਊ, ਜਿਹੜਾ ਆਉਂਦਾ ਬੰਦਾ ਉਹ ਆਪਦੀ ਮਤਲਬ ਜੋ ਵੀ ਉਹਦੀ ਮੱਤ ਆ ਉਹ ਦੁਹਰਾਉਣ ਲੱਗ ਜਾਂਦਾ। ਤੇ ਬੰਦੇ ਬੜੇ ਉਸ ਮੌਕੇ ਦੇ ਵੀ 84 ਦੇ ਅਸੀਂ ਸੰਤਾਂ ਨੂੰ ਐਂ ਕਿਹਾ ਵੀ ਤੁਸੀਂ ਗਲਤੀ ਕਰ ਰਹੇ ਹੋ, ਫਿਰ ਅਸੀਂ ਇੰਦਰਾ ਗਾਂਧੀ ਨੂੰ ਕਿਹਾ, ਗੱਲ ਬਣ ਚੱਲੀ ਸੀ, ਹਮਲਾ ਟਲ ਸਕਦਾ ਸੀ, ਵੀ ਜਿਵੇਂ ਕਿਤੇ ਮਾੜੀ ਜਿਹੀ ਕਸਰ ਰਹਿ ਗਈ। ਪਰ ਮੇਰਾ ਇਹ ਅਡੋਲ ਵਿਸ਼ਵਾਸ ਹੈ ਕਿ ਇਹ ਅਟੱਲ ਭਾਣਾ ਸੀ ਜਿਹੜਾ ਹੋ ਕੇ ਹੀ ਰਹਿਣਾ ਸੀ। ਇਹ ਸੰਤਾਂ ਨੂੰ ਉਦੋਂ ਹੀ ਪਤਾ ਲੱਗ ਗਿਆ ਸੀ ਜਿੱਦੇ ਉਹਨਾਂ ਨੇ ਦਰਬਾਰ ਸਾਹਿਬ 'ਚ ਫੈਸਲਾ ਕਰ ਲਿਆ ਸੀ। ਕਿਉਂਕਿ ਮੈਨੂੰ ਇੱਕ ਅਜਿਹਾ ਸਿੰਘ ਮਿਲਿਆ ਜਿਹਦੀ 1983 'ਚ ਗੱਲ ਹੈ, ਜਦੋਂ ਸੰਤ ਜਰਨੈਲ ਸਿੰਘ ਅਜੇ ਗੁਰੂ ਨਾਨਕ ਨਿਵਾਸ 'ਚ ਠਹਿਰੇ ਹੋਏ ਸੀ। ਉਹ ਸਿੰਘ ਉਹਨਾਂ ਦੇ ਬਹੁਤ ਹੀ ਨੇੜੇ ਸੀ, ਪੜ੍ਹਿਆ ਲਿਖਿਆ ਬਹੁਤ, ਅਮਰੀਕਾ ਦੇ ਵਿੱਚ ਵੀ ਪੜ੍ਹ ਕੇ ਆਇਆ ਤੇ ਚੰਗੀ ਪੋਸਟ ਦੇ ਉੱਤੇ ਸੀ। ਉਹ ਸੰਤ ਕਰਤਾਰ ਸਿੰਘ ਵੇਲੇ ਤੋਂ ਲੈ ਕੇ ਜਿਹੜੇ ਸੰਪਰਦਾਵਾਂ ਨਾਲ ਜੁੜੇ ਬੰਦੇ ਪੂਰੇ ਡੈਡੀਕੇਸ਼ਨ ਨਾਲ ਜੁੜੇ ਹੁੰਦੇ ਆ। ਉਹ ਕਹਿੰਦਾ ਮੈਂ ਹਰ ਇੱਕ ਸੈਚਰਡੇ ਜਾ ਕੇ ਸੰਤਾਂ ਨੂੰ ਮਿਲਦਾ ਹੁੰਦਾ ਸੀ, ਹਰ ਸ਼ਨੀਚਰਵਾਰ ਨੂੰ। ਉਸ ਦਿਨ ਵੀ ਗਿਆ ਆਪਣੇ ਪਰਿਵਾਰ ਨੂੰ ਲੈ ਕੇ ਹੀ। ਪਰ ਜਦੋਂ ਉੱਥੇ ਪਹੁੰਚੇ ਗੁਰੂ ਨਾਨਕ ਨਿਵਾਸ ਸੰਤਾਂ ਦੇ ਕਮਰੇ ਅੱਗੇ, ਤਾਂ ਕਮਰਾ ਬੰਦ ਸੀ ਤੇ ਜਿਹੜਾ ਬਾਹਰ ਬੈਠਾ ਸੀ ਸਿੰਘ, ਉਹਨੇ ਕਿਹਾ ਵੀ ਅੱਜ ਸੰਤਾਂ ਨੇ ਕਿਹਾ ਵੀ ਕਿਸੇ ਨੂੰ ਨਹੀਂ ਮਿਲਣਾ। ਸਵੇਰ ਦੇ ਅੰਦਰ ਨਾ ਕੁਛ ਖਾ ਰਹੇ ਆ, ਨਾ ਪੀ ਰਹੇ ਆ, ਨਾ ਕਿਸੇ ਨਾਲ ਗੱਲ ਕਰ ਰਹੇ, ਨਾ ਕਿਸੇ ਨਾਲ ਮਿਲ ਰਹੇ ਆ, ਤੇ ਸਖਤ ਹਦਾਇਤ ਹੈ ਵੀ ਕਿ ਦਰਵਾਜ਼ਾ ਨਹੀਂ ਖੋਲ੍ਹਣਾ। ਚਲੋ ਕਹਿੰਦਾ ਵੀ ਮੈਂ ਮਨ ਨਿਰਾਸ਼ ਜਿਹਾ ਹੋਇਆ ਵੀ ਚਲੋ ਕੋਈ ਨਹੀਂ, ਅਗਲੇ ਸ਼ਨੀਚਰਵਾਰ ਮਿਲ ਲਾਂਗੇ। ਤੇ ਮੁੜਨ ਹੀ ਲੱਗਿਆ ਤੇ ਦਰਵਾਜ਼ਾ ਖੁੱਲ੍ਹਿਆ, ਸੰਤਾਂ ਨੇ ਆਪ ਖੋਲ੍ਹਿਆ, ਕਹਿੰਦੇ ਆ ਜਾ ਅੰਦਰ। ਅੰਦਰ ਬਿਠਾਇਆ ਉਹਨੂੰ। ਮੈਨੂੰ ਉਹਨਾਂ ਨੇ ਸੁਣਾਈ ਸਾਰੀ ਵੀ ਕਿਵੇਂ ਢੋਹ ਲਾ ਕੇ ਬੈਠੇ ਸੀ ਬੈੱਡ ਤੇ, ਮੈਂ ਸਾਈਡ ਵਾਲੀ ਕੁਰਸੀ ਤੇ ਬੈਠਾ ਸੀ ਤੇ ਬੜੇ ਸਹਿਜ 'ਚ ਉਹਨਾਂ ਨੇ ਮੈਨੂੰ ਦੱਸਿਆ। ਹੋਰ ਗੱਲਾਂ ਹੋਈਆਂ ਪਹਿਲਾਂ, ਸਵਾਲ ਹਰ ਇੱਕ ਦਾ ਇਹੀ ਹੁੰਦਾ ਸੀ ਵੀ ਕੀ ਬਣੂ। ਉਹ ਕਹਿੰਦਾ ਸੰਤਾਂ ਨੇ ਗਿਣਵੇਂ ਚੁਣਵੇਂ ਸ਼ਬਦਾਂ 'ਚ ਕਿਹਾ, ਫੌਜ ਦਾ ਹਮਲਾ ਹੋਊ ਦਰਬਾਰ ਸਾਹਿਬ ਤੇ, ਹਮਲਾ ਐਡਾ ਵੱਡਾ ਹੋਊ ਵੀ ਪਰਕਰਮਾਂ ਦੇ ਵਿੱਚ ਘੋੜੇ ਦੀ ਜਿਹੜੀ ਟਾਪ ਹੈ ਉਹ ਲਹੂ ਦੇ ਵਿੱਚ ਡੁੱਬੂਗੀ, ਇੰਨੀ ਖੂਨੀ ਜੰਗ ਇੱਥੇ ਹੋਣੀ ਹੈ। ਇਹ 1983 ਦੀ ਗੱਲ ਹੈ। ਤੇ ਚਲੋ ਉਹਨਾਂ ਨੂੰ ਤਾਂ ਫਿਕਰ ਹੁੰਦਾ ਜਿਵੇਂ ਵੀ ਫਿਰ ਤੁਸੀਂ ਕੀ ਇੰਤਜ਼ਾਮ ਕਰ, ਕਹਿੰਦਾ ਮੇਰਾ ਫਿਕਰ ਨਾ ਕਰ, ਇੱਕ ਬੇਪਰਵਾਹੀ ਹੈ। ਸੋ ਜਿਹੜੇ ਬੰਦੇ ਅੱਜ ਕੋਈ ਤਰਲੋਚਨ ਸਿੰਘ ਹੈ, ਉਹ ਉਹਦੇ ਨੇੜੇ ਸੀ ਜੀ, ਉਹ ਉਹਦੇ ਨੇੜੇ ਸੀ, ਗੱਲ ਬਣ ਚੱਲੀ ਸੀ, ਇਹ ਸਭ ਕੁਛ ਵਾਪਰਦਾ ਹੁੰਦਾ, ਗੱਲਾਂ ਬਾਤਾਂ ਵੀ ਚੱਲਦੀਆਂ, ਉਹ ਵੀ ਸਾਰਾ ਕੁਛ ਨਿਭਾਉਣਾ ਹੁੰਦਾ ਇਹੋ ਜਿਹੇ ਬੰਦਿਆਂ ਨੇ। ਪਰ ਜਿੱਥੋਂ ਉਹ ਫੈਸਲਾ ਕਿਤੋਂ ਕਰ ਰਹੇ ਹੁੰਦੇ ਨੇ, ਉਹਦੇ 'ਚ ਡੋਲਣ ਦੀ ਤੇ ਕੋਈ ਗਲਤ ਸਟੈਪ ਚੁੱਕਣ ਦੀ ਕੋਈ ਗੁੰਜਾਇਸ਼ ਨਹੀਂ ਰਹਿ ਜਾਂਦੀ, ਕਿਉਂਕਿ ਉਹ ਰੈਸ਼ਨਲ ਕੈਲਕੂਲੇਸ਼ਨ ਨਹੀਂ ਹੁੰਦੀ।
ਉਹ ਇੰਟਿਊਸ਼ਨ ਹੁੰਦੀ ਹੈ ਤੇ ਇੰਟਿਊਸ਼ਨ ਨੂੰ ਬੁੱਝਣਾ ਬੜਾ ਔਖਾ ਹੁੰਦਾ। ਸੋ ਮੈਂ ਜਸਵੰਤ ਸਿੰਘ ਖਾਲੜੇ ਦੇ ਮਾਮਲੇ 'ਚ ਵੀ ਮੈਨੂੰ ਇਹ ਲੱਗਦਾ ਕਿ ਆਪਾਂ ਕਈ ਵਾਰ ਐਵੇਂ ਤੱਥ ਜੇ ਵੀ ਆਹ ਕੀਤਾ, ਆਹ ਕੀਤਾ, ਆਹ ਕੀਤਾ, ਇਹੋ ਜਿਹੇ ਬੰਦਿਆਂ ਤੋਂ ਜਦੋਂ ਪ੍ਰੇਰਨਾ ਲੈਣੀ ਹੈ ਤਾਂ ਕੁਛ ਨੇੜੇ ਉੱਥੋਂ ਤੱਕ ਪਹੁੰਚਣ ਦਾ ਯਤਨ ਕਰਨਾ ਚਾਹੀਦਾ। ਫਿਰ ਸਾਨੂੰ ਸਾਰੀ ਕਹਾਣੀ ਉਹ ਸਮਝ ਆ ਸਕਦੀ ਹੈ, ਫਿਰ ਹੀ ਅਸੀਂ ਆਪਦੀ ਲੜਾਈ ਨੂੰ ਅੱਗੇ ਲਿਜਾ ਸਕਦੇ ਹਾਂ। ਸੋ ਆਉਣ ਵਾਲਾ ਸਮਾਂ, ਮੈਂ ਕਈ ਵਾਰ ਕਹਿ ਚੁੱਕਿਆ, ਬਾਕੀ ਸਾਰਿਆਂ ਨੂੰ ਦਿਸ ਰਿਹਾ, ਸਿੱਖਾਂ ਵਾਸਤੇ ਬਹੁਤ ਭਿਆਨਕ ਸਮਾਂ ਆ ਰਿਹਾ ਤੇ ਉਸ ਭਿਆਨਕ ਸਮੇਂ ਵਾਸਤੇ ਤਿਆਰ ਹੋਣਾ। ਪਰ ਸਾਡੇ ਕੋਲੇ ਸੰਤ ਜਰਨੈਲ ਸਿੰਘ ਵਰਗੇ, ਭਾਈ ਫੌਜਾ ਸਿੰਘ ਵਰਗੇ ਵੱਡੇ ਸ਼ਹੀਦ ਤੇ ਭਾਈ ਜਸਵੰਤ ਸਿੰਘ ਖਾਲੜਾ, ਜਿਹਨੇ ਜੰਗ ਕੋਈ ਨਹੀਂ ਲੜੀ, ਹਥਿਆਰ ਕੋਈ ਨਹੀਂ ਚਲਾਇਆ, ਪਰ ਇੱਕ ਆਈਕੋਨਿਕ ਪਰਸਨੈਲਿਟੀ ਦੁਨੀਆ ਦੇ ਵਿੱਚ ਐਡਾ ਵੱਡਾ ਬਿੰਬ ਬਣ ਕੇ ਉੱਭਰ ਆਉਣਾ, ਇਹ ਵੀ ਵਾਹਿਗੁਰੂ ਦੇ ਰੰਗ ਹੀ ਹੈ। ਸੋ ਇਹ ਸਾਨੂੰ ਬੜਾ ਵੱਡਾ ਆਸਰਾ ਹੈ, ਸਾਡਾ ਵਿਰਸਾ, ਸਾਡੀ ਉਹ ਵਿਰਾਸਤ। ਸੋ ਇਹ ਕਿਤਾਬ ਹੋਰ ਕੋਈ ਸ਼ੌਕ ਵਜੋਂ ਮੈਂ ਵੀ ਚਲੋ ਲਿਖ ਦਿਓ, ਜਾਣਦੇ ਹਾਂ, ਠੀਕ ਹੈ, ਕੁਛ ਇਮੋਸ਼ਨਲ ਅਟੈਚਮੈਂਟ ਵੀ ਹੁੰਦੀ ਹੈ। ਬਹੁਤ ਲੰਮਾ ਸਮਾਂ ਅਸੀਂ ਇਕੱਠੇ ਰਹੇ ਹਾਂ। ਭੈਣ ਬੇਅੰਤ ਕੌਰ ਬੈਠੀ ਆ ਸਾਡੇ ਦੇ ਵਿੱਚ, ਇਹਨੇ ਬਹੁਤ ਰੋਟੀਆਂ ਖਵਾਈਆਂ, ਉਦੋਂ ਛੋਟੇ ਹੁੰਦੇ ਸੀ, ਹੁਣ ਤਾਂ ਸਮਾਂ ਬੜਾ ਬਦਲ ਗਿਆ। ਤੇ ਬਾਕੀ ਜਿਹੜੀ ਕੇਸ ਚੱਲਿਆ ਉਹਦੇ ਵਿੱਚ ਜਿੰਨਾ ਕੰਮ ਕੀਤਾ ਸਾਰਿਆਂ ਨੇ, ਮਤਲਬ ਮੈਂ ਜਸਵੰਤ ਸਿੰਘ ਖਾਲੜਾ ਦੀ ਇੱਕ ਜਿਹੜੀ ਉਹਨੂੰ ਦਾਦ ਦੇਣੀ ਬਣਦੀ ਹੈ ਵੀ ਜੋ ਤੁਸੀਂ ਬੰਦੇ ਨਾਲ ਜੋੜੇ ਨੇ, ਉਹਦੀ ਤੁਹਾਡੇ ਨਾਲ ਵਫਾ ਉਹਨਾਂ ਦੀ ਕਿੰਨੀ ਕੁ ਹੈ, ਉਹ ਜਿਵੇਂ ਇਹਨਾਂ ਬੰਦਿਆਂ ਨੇ ਦਿਖਾਈ। ਅੱਜ ਤਾਂ ਗੱਲਾਂ ਕਰਨੀਆਂ ਸੌਖੀਆਂ, ਉਹ ਦੌਰ ਸੀ ਜ਼ੁਲਮ ਦਾ, ਜਦੋਂ ਵੀ ਜੇ ਤਰੀਕ ਤੇ ਚੱਲਿਆਂ ਮੁੜਾਂਗੇ ਕਿ ਨਹੀਂ ਮੁੜਾਂਗੇ, ਕਿੰਨੇ ਤੰਗ ਕਰਦੇ ਰਹੇ ਨੇ। ਜਿਹੜੇ ਗਵਾਹ ਸੀ ਉਹਨਾਂ ਨੂੰ ਤਾਂ ਬਹੁਤ ਹੀ ਵੱਡਾ ਖਤਰਾ ਸੀ। ਸੋ ਦੋ ਗਵਾਹ ਜਿਹੜੇ ਚਸ਼ਮਦੀਦ ਗਵਾਹ ਬਣੇ, ਉਹਨਾਂ ਵਿੱਚੋਂ ਇੱਕ ਰਜੀਵ ਸਿੰਘ ਰੰਧਾਵਾ, ਉਹ ਸਾਡੇ ਵਿੱਚ ਖੜ੍ਹੇ ਆ। ਇਹਨਾਂ ਦੀ ਮਤਲਬ ਗਵਾਹੀ ਤੋਂ ਬਗੈਰ ਸਜ਼ਾਵਾਂ ਹੋਣੀਆਂ ਬਹੁਤ ਮੁਸ਼ਕਲ ਸੀ ਤੇ ਸਭ ਨੂੰ ਪਤਾ ਕਿੰਨਾ ਦਬਾਅ ਪਾਇਆ ਗਿਆ, ਕਿਡਨੈਪ ਵੀ ਹੋਏ, ਟੌਰਚਰ ਹੋਏ, ਸਭ ਕੁਝ ਹੋਇਆ, ਕਿੰਨਾ ਡਰਾਇਆ ਗਿਆ। ਦੂਜੇ ਸਰਦਾਰ ਕਿਰਪਾਲ ਸਿੰਘ ਰੰਧਾਵਾ, ਜਿਹੜੇ ਬਦਕਿਸਮਤੀ ਨਾਲ ਥੋੜ੍ਹੇ ਦਿਨ ਪਹਿਲਾਂ ਹੀ ਸਾਨੂੰ ਸਦੀਵੀ ਵਿਛੋੜਾ ਦੇ ਗਏ, ਪਰ ਉਹਨਾਂ ਦੀ ਧਰਮ ਪਤਨੀ ਬੀਬੀ ਅੱਜ ਵਿਸ਼ੇਸ਼ ਤੌਰ ਤੇ ਸਾਡੇ ਕਹਿਣ ਤੇ ਆਪਣੀ ਹਾਜ਼ਰੀ ਲਵਾਉਣ ਆਏ ਨੇ। ਸੋ ਸਾਡੇ ਵਾਸਤੇ ਇਹ ਸਮਝ ਲਓ ਕਿ ਕਿਰਪਾਲ ਸਿੰਘ ਰੰਧਾਵਾ ਵੀ ਇੱਥੇ ਅੱਜ ਹਾਜ਼ਰ ਨੇ। ਸੋ ਇਹ ਬੰਦੇ ਦੋ ਗਵਾਹ ਕੇਸ ਨੂੰ ਸਫਲ ਬਣਾਉਣ ਵਾਲੇ ਤੇ ਇਹਨਾਂ ਦੇ ਪਿੱਛੇ ਕੰਮ ਕਰਦੇ ਅਨੇਕਾਂ ਹੀ ਵਰਕਰ। ਕੁਲਵੰਤ ਸਿੰਘ ਪੱਧਰੀ ਹੈ, ਮੇਰੀ ਤਾਂ ਜਾਣ ਪਛਾਣ ਇਹਨਾਂ ਨਾਲ 1973 ਤੋਂ ਸ਼ੁਰੂ ਹੋਈ ਹੈ। ਅਸੀਂ ਇਹਨਾਂ ਦੇ ਘਰਾਂ ਵਿੱਚ ਜਾਂਦੇ ਰਹੇ ਹਾਂ, ਇਹਨਾਂ ਦੇ ਨਾਲ ਵਿਚਰਦੇ ਰਹੇ ਹਾਂ। ਹੋਰ ਬੜੇ ਸਾਰੇ ਸਾਥੀ ਨੇ ਸਾਡੇ ਆਏ ਹੋਏ। ਸੋ ਅੱਜ ਦੇ ਪ੍ਰੋਗਰਾਮ ਦੀ ਅਹਿਮੀਅਤ ਇਕੱਠ ਪੱਖੋਂ ਨਹੀਂ ਹੋਣੀ ਕਿ ਇੱਥੇ ਇਕੱਠ ਕਿੱਡਾ ਕੁ ਹੋ ਗਿਆ। ਜੋ ਕੁਆਲਿਟੀ ਹੈ, ਜਿਹੜੇ ਆਏ ਉਹ ਕਿਸ ਭਾਵਨਾ ਨਾਲ ਆਏ, ਕਿਸ ਜਜ਼ਬੇ ਨਾਲ ਆਏ, ਉਹ ਇਹ ਗੱਲ ਅਹਿਮ ਹੈ। ਸੋ ਸਾਰੇ ਆਏ, ਕੰਵਰਪਾਲ ਸਿੰਘ ਬਿੱਟੂ ਹੋਰਾਂ ਨੇ, ਸਰਬਜੀਤ ਘੁਮਾਣ ਨੇ, ਇਹਨਾਂ ਨੇ ਬਹੁਤ ਹੀ ਪ੍ਰੋਗਰਾਮ ਕਰਨ ਦੇ ਵਿੱਚ ਸਾਡਾ ਸਾਥ ਦਿੱਤਾ, ਸਹਿਯੋਗ ਦਿੱਤਾ, ਸਾਰਿਆਂ ਦਾ ਬਹੁਤ ਧੰਨਵਾਦ। ਸੋ ਮੇਰਾ ਖਿਆਲ ਹੈ ਕਿ ਹੁਣ ਆਪਾਂ ਇਸ ਨੋਟ ਤੇ ਪ੍ਰੋਗਰਾਮ ਦੀ ਸਮਾਪਤੀ ਕਰੀਏ।